ਪੰਜਾਬ ਸਰਕਾਰ ਵੱਲੋਂ ਬਲਜੋਤ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਨਸ਼ਿਆਂ ਜੋ ਤ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ ਉਸੇ ਲੈ Đੀ ਦੇ ਤਹਿਤ ਮੈਡਮ ਅਮੀਤ ਕੌਂਡਲ ਐਸਐਸਪੀ ਬਠਿੰਡਾ ਦੀ ਰਹਿਨਮਾਈ ਹੇਠ ਜਿਹੜਾ ਸੀਗਾ ਥਾਣਾ ਕਨਾਲ ਕਨੋਨੀ ਵੱਲੋਂ ਇੱਕ ਜਿਹੜੀ ਸੀ ਪਾਰਟੀ ਗਸ਼ਟ ਕਰਦੀ ਹੋਈ ਕੱਲ ਜਾ ਰਹੀ ਸੀ ਜਿਹੜੀ ਪਾਰਟੀ ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਗੋਪਾਲ ਨਗਰ ਦੇ ਕੋਲ ਪੁੱਜੀ ਤਾਂ ਉਹਨਾਂ ਨੂੰ ਉੱਥੇ ਦੋ ਲੜਕੇ ਜਿਹੜੇ ਸੀਗੇ ਮਿਲੇ ਜਿਨ੍ਹਾਂ ਦੇ ਇੱਕ ਦਾ ਨਾਮ ਜਿਹੜਾ ਸੀਗਾ ਅਮਿਤ ਮਿੱਤਲ ਉਰਫ ਐਪੀ ਜੋ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਦੂਸਰੇ ਲੜਕੇ ਦਾ ਨਾਮ ਸੀਗਾ ਜਿਹੜਾ ਅਛਿੰਦਰ ਪਾਲ ਸਿੰਘ ਜੋ ਸੰਜੂ ਜੋ ਕ੍ਰਿਸ਼ਨਾ ਕਲੋਨੀ ਬਟਿੰਡਾ ਦਾ ਹੀ ਰਹਿਣ ਵਾਲਾ ਹੈ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 300 ਜਿਹੜਾ ਸੀਗਾ ਪੱਤਾ ਟਰਾਮਾਡੋਲ ਗੋਲੀਆਂ ਦਾ ਮਿਲਿਆ ਟੋਟਲ ਜਿਹੜੀਆਂ ਸੀਆਂ 3000 ਗੋਲੀਆਂ ਔਰ ਜਿਹੜਾ ਸੀ 2700 ਪੱਤਾ ਈਚ ਪੱਤਾ ਜਿਹੜਾ ਹੈਗਾ 15 ਕੈਪਸੂਲ ਪ੍ਰੈਗਾਵਲਨ ਜਿਹੜਾ ਸਿਗਨੇਚਰ ਲਏਗੇ ਉਹ 40500 ਕੈਪਸੂਲ ਬ੍ਰੰਧ ਹੋਇਆ ਇਹ ਬ੍ਰੰਧ ਕਰਕੇ ਜਿਹੜਾ ਸੀਗਾ ਉਹਨਾਂ ਦਾ ਏਐਸਆਈ ਰਕਵੀਰ ਸਿੰਘ ਨੇ ਰੋਕਾ ਲੇ ਕੇ ਥਾਣੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਕੁੱਟ ਕੇ ਜਿਹੜਾ ਸੀ ਇਹਨਾਂ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 70 ਡੇਟਡ 11/4/25 ਅੰਡਰ ਸੈਕਸ਼ਨ ਜਿਹੜੀ ਸੀ 22 ਇੰਡੀਆ ਪੀਐਸ ਐਕਟ ਐਂਡ 223 ਪੀਐਨਐਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਪਹਿਲਾਂ ਵੀ ਸਰ ਮਾਮਲਾ ਕਰਦੇ ਇਹਨਾਂ ਨੂੰ ਕਾਇਨਾ ਦੇ ਵਿੱਚ ਜਿਹੜੀ ਮੁੱਢਲੀ ਜਿਹੜੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਹੈ ਉਹਦੇ ਵਿੱਚ ਜਿਹੜਾ ਹੈਗਾ ਅਮਿਤ ਮਿੱਤਲ ਹੈਗਾ ਉਹਦੇ ਤੇ ਇੱਕ ਮੁਕਦਮਾ ਦਰਜ ਹੈ 15000 ਟਰਾਮਾਡੋਲ ਗੋਲੀ ਦਾ ਥਾਣਾ ਦੇਾਲਪੁਰੇ ਦਾ ਹੈਗਾ ਜਿਹੜਾ ਛਿੰਦਰਪਾਲ ਹੈਗਾ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈਗੇ ਇੱਕ 300 ਸ਼ਿਸ਼ੀ ਹੈ ਥਾਣਾ ਜੀਆਰਪੀ ਦੀ ਹੈ ਤੇ 3700 ਟਰਾਮਾਡੋਲ ਗੋਲੀਆਂ ਲੰਗੀਆਂ ਜਿਹੜੀ ਥਾਣਾ ਨਹੀਂ ਨਾਮ ਲੈ ਕੇ ਦਮ ਕੱਢ ਲੋ ਦਰਜੇ ਕਰ ਕਮਿਟੀ ਕਰਦੇ ਇਹ ਇਹਹੀ ਜਿਹੜਾ ਹੈਗਾ ਨਸ਼ੀਲੀਆ ਬੋਲੀਆਂ ਜਾਂ ਕੈਪਸੂਲ ਲੈ ਕੇ ਵੇਚਣ ਦਾ ਧੰਦੇ ਹੀ ਕਰਦੇ ਹੈ ਜਿਹੜਾ ਛਿੰਦਰਪਾਲ ਸਿੰਘ ਹੈਗਾ ਇਹ ਨੂੰ 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ ਮਕਦਮੇ ਦੇ ਵਿੱਚ ਜਿਹੜਾ ਹੁਣ ਇਹ ਬੇਲ ਤੇ ਆਇਆ ਹੋਇਆ ਸੀ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਸਾਡੀ ਬਠਿੰਡਾ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਵੀ ਇਹੀ ਨਸ਼ਾ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਹੈਗਾ ਵੀ ਜਿਹੜਾ ਸਾਡੀ ਜਿਹੜੀ ਸਟੇਟ ਗਵਰਨਮੈਂਟ ਦੀ ਜਿਹੜੀ ਆ ਜੁਤ ਨਸ਼ਾ ਦੇ ਵਿਰੁੱਧ ਬੜੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਸਪਲਾਈ ਕਰੂਗਾ ਅਸੀਂ ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਪਰ ਮਿੱਟੀ ਮਾਤਰਾ ਤੇ ਪਹਿਲਾਂ ਵੀ ਇਹਦੇ ਕੋਲ ਫੜਿਆ ਗਿਆ ਉਹਨਾਂ ਵੀ ਫੜਿਆ ਗਿਆ ਲੱਗਦਾ ਵੀ ਇਹ ਨਹੀਂ ਜਿਹੜੀ ਕੋਈ ਪ੍ਰਾਪਰਟੀ ਵਗੈਰਾ ਜਾਂ ਕੋਈ ਜੋੜ ਕਾਰੋਬਾਰ ਤਾਂ ਉਹਦੇ ਤੇ ਵੀ ਇਨਵੋਲਵਮੈਂਟ ਕੀਤੀ ਜਾਊਗੀ ਅੱਜ ਅਸੀਂ ਇਹਨਾਂ ਦੋਨਾਂ ਨੂੰ ਜੀ ਮਾਨਜੁਕ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿੱਥੇ ਉਹਨਾਂ ਦਾ ਅੱਜ ਅਸੀਂ ਪੁਲਿਸ ਰਿਮਾਂ ਉਹ ਸਰਬੰਧ ਦੇ ਵਿੱਚ ਜਿਹੜੀ ਹੈਗੀ ਸਾਰੇ ਇਹਨਾਂ ਪਹਿਲੂਆਂ ਦੇ ਅਸੀਂ ਜਾਂਚ ਕਰਾਂਗੇ